ਗੁਰਬਾਣੀ ਅੱਜ ਦੀ ਗੱਲ ਕਰਦੀ ਹੈ, ਵਰਤਮਾਨ 'ਚ ਜੀਣਾ ਪਏਗਾ। ਸਾਡੇ ਜਾਂ ਭਵਿੱਖ ਦੀ ਚਿੰਤਾ ਹੈ ਜਾਂ ਭੂਤਕਾਲ ਦੀਆਂ ਯਾਦਾਂ ਮਨ 'ਚ ਚੱਲਦੀਆਂ ਹਨ। ਚੌਥੇ ਪਦ ਦਾ ਗਿਆਨ ਹੈ। ਇੱਕ ਬਾਣੀ ਹੁੰਦੀ ਹੈ, ਆਕਾਸ਼ਬਾਣੀ, ਖਬਰਾਂ, ਇਹ ਗੁਰਬਾਣੀ ਹੈ ਜੋ ਧੁਰ ਤੋਂ ਆਈ ਹੈ, ਧੁਨੀ ਤੋਂ ਆਈ ਹੈ। ਇੱਕ ਬਾਹਰ ਦਾ ਸ਼ੋਰ ਸ਼ਰਾਬਾ ਹੈ, ਆਵਾਜ਼ਾਂ ਹਨ, ਅਨਹਦ ਆਵਾਜ਼ਾਂ ਹਨ, ਇੱਕ ਅੰਦਰ ਦਾ ਹੈ। ਅੱਛਾ, ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਇਹ ਵਿਰਲੇ ਨੂੰ ਸਮਝ ਆਏਗੀ। ਥੋੜਾ ਜਿਹਾ ਰੱਸਾ ਹੋਇਆ ਨਾ ਹੱਥ 'ਚ, ਇਹ ਖੂਹ 'ਚ ਬਾਲਟੀ ਲਮਕਾਈ ਹੋਈ ਹੈ। ਅੱਛਾ, ਫਿਰ ਜਲਦੀ ਭਰ ਕੇ ਆ ਜਾਣੀ ਹੈ। ਥੋੜਾ ਜਿਹਾ ਗਿਆਨ ਬਹੁਤ ਹੈ। ਮਨ ਸਮਝਾਉਣ ਲਈ ਕਛੁਕ ਗਿਆਨ ਚਾਹੀਦਾ ਹੈ, ਥੋੜਾ ਹੀ ਚਾਹੀਦਾ ਹੈ। ਸੋ ਵਿਗੜਿਆ ਹੋਇਆ ਗਿਆਨ ਸਾਨੂੰ ਬਿਨ ਪਾਣੀ ਤੋਂ ਡੋਬ ਦੇਗਾ। ਸੋ ਇਹ ਵਿਆਹ ਸ਼ਾਦੀਆਂ 'ਚ ਅਸੀਂ ਘਰ ਵਾਲਿਆਂ ਨੂੰ ਸਹਾਇਤਾ ਦਿੰਦੇ ਹਾਂ, ਸ਼ਗਨ ਦਿੰਦੇ ਹਾਂ, ਮਾਇਆ ਦਿੰਦੇ ਹਾਂ। ਜੇ ਆਪੋ ਆਪਣੀ ਉਸੇ ਮਾਇਆ ਨਾਲ ਭੋਜਨ ਛਕ ਲਈਏ, ਠੀਕ ਹੈ। ਅੱਜ ਕਈ ਕਰਜ਼ਾ ਦੇ ਚਿੰਤਾ 'ਚ ਆਪਣੀ ਜੀਵਨ ਲੀਲਾ ਖਤਮ ਕਰ ਲੈਂਦੇ ਹਨ, ਕਰਜ਼ਾ। ਸੋ ਸਾਡਾ ਵੀ ਸਿਰ ਭਾਰਾ ਭਾਰਾ ਹੈ। ਅਸੀਂ ਦੂਸਰੇ ਦੀ ਥਾਲੀ 'ਚ ਦੇਖਦੇ ਹਾਂ ਕੀ ਹੈ, ਦੂਸਰੇ ਦੇ ਸੁੱਖਾਂ ਤੋਂ ਅਸੀਂ ਦੁਖੀ ਹਾਂ। ਇਹੀ ਸਾਡੇ ਦੁੱਖ ਦਾ ਕਾਰਨ ਹੈ। ਆਪਣੇ ਘਰ 'ਚ ਝਾਤੀ ਨਹੀਂ ਕਦੀ ਮਾਰੀ। ਸੋ ਮਾਇਆ ਦੀ ਪਰਮੇਸ਼ਰ ਦਾ, ਮਾਇਆ ਕਹਿੰਦੀ ਮੈਂ ਵੱਡੀ ਹਾਂ, ਮੈਂ ਸਾਰੇ ਸੰਸਾਰ ਨੂੰ ਚਲਾ ਰਹੀ ਹਾਂ। ਅੱਛਾ, ਜੋ ਅਸੀਂ ਹੱਥਾਂ ਪੈਰਾਂ ਨਾਲ, ਦਿਲ ਦਿਮਾਗ ਨਾਲ, ਮਿਹਨਤ ਨਾਲ ਕਮਾਉਂਦੇ ਹਾਂ, ਉਹਦੀ ਕਦਰ ਕਰਦੇ ਹਾਂ।
ਪਿਆਰ ਆਉਂਦਾ ਹੈ, ਮੋਹ ਆਉਂਦਾ ਹੈ। ਅੱਛਾ, ਜੋ ਪਰਮੇਸ਼ਰ ਨੇ ਸਾਨੂੰ ਦਿੱਤਾ ਬਹੁਤ ਖਜ਼ਾਨਾ, ਸਭ ਕੁਝ ਧਰਤੀ 'ਚ ਇੱਕੋ ਵਾਰੀ ਪਾਇਆ ਹੈ। ਆਪਣੀ ਅਕਲ, ਸੂਝ-ਬੂਝ ਨਾਲ ਅਸੀਂ ਕੱਢ ਰਹੇ ਹਾਂ। ਸਾਨੂੰ ਕੱਚਾ ਮਾਲ ਦਿੱਤਾ ਹੈ, ਕੱਚਾ ਸਮਾਨ। ਜਾਨਵਰ ਪਸ਼ੂ ਕੀ ਕਰ ਸਕਦੇ ਜੇ ਮਨੁੱਖ ਜਨਮ ਹੀ ਨਾ ਲੈਂਦਾ? ਸਾਨੂੰ ਆਪਣਾ ਉਹਨੇ ਪੁੱਤਰ ਬਣਾ ਕੇ ਭੇਜਿਆ ਹੈ। ਸੋ ਪੱਕਾ ਮਾਲ ਆਪਣੀ ਸੂਝ-ਬੂਝ ਅਕਲ ਨਾਲ ਤਿਆਰ ਕਰਨਾ ਪਏਗਾ। ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਚੌਲਾਂ ਦੀਆਂ ਦੇਗਾਂ ਲਾਈਆਂ, ਸੋ ਗੁੜ ਪਾ ਕੇ ਵਿੱਚ, ਸੌਂਫ ਪਾ ਕੇ, ਕਾਜੂ ਬਦਾਮ ਪਾ ਕੇ, ਗਿਰੀਆਂ ਪਾ ਕੇ, ਸੋ ਕੁੱਕਰਾਂ ਨੂੰ ਪਾਈਆਂ, ਬਾਂਦਰਾਂ ਨੂੰ ਪਾਈਆਂ, ਆਪੇ ਚ ਲੜੀ ਗਏ, ਮਿੱਟੀ 'ਚ ਰਲਾ ਲਏ ਚੌਲ। ਸੋ ਹਿਰਨਾਂ ਨੂੰ ਪਾਈਆਂ, ਸੋ ਉਹ ਆਰਾਮ ਨਾਲ ਖਾ ਕੇ ਚਲੇ ਗਏ। ਕਹਿਣ ਦਾ ਮਤਲਬ ਸਾਡੇ ਵੀ ਕਈ ਬਿਰਤੀਆਂ ਆਉਂਦੀਆਂ ਹਨ। ਅੱਛਾ, ਜੇ ਅਸੀਂ ਝੂਠ ਪਿਆਰਾ ਲੱਗਦਾ ਹੈ, ਗੰਦ ਪਿਆਰਾ ਲੱਗਦਾ ਹੈ, ਕੌਆ ਬਿਰਤੀ ਆ ਗਈ। ਸੋ ਸੱਪ ਨੂੰ ਜੇ ਦੁੱਧ ਪਿਆਈ ਜਾਈਏ, ਨਹੀਂ, ਵਿਸ਼ ਹੈ ਉਹਦੇ ਅੰਦਰ। ਸੱਪ ਵਰਗੇ ਹਾਂ ਅਸੀਂ ਕਈ ਮਨੁੱਖ। ਸਾਡੇ ਚ ਜਨਮ ਨਹੀਂ ਕਈ ਸਾਡੇ, ਸਾਡੇ ਬਿਰਤੀਆਂ 'ਚ ਜਨਮ ਹਨ। ਬਾਹਰੋਂ ਚਮੜਾ ਸਾਡਾ ਮਨੁੱਖਾਂ ਦਾ ਹੈ, ਅੰਦਰ ਕੂਕਰ ਬਿਰਤੀ ਹੈ, ਕੁੱਤਾ ਬਿਰਤੀ ਹੈ, ਸੱਪ ਬਿਰਤੀ ਹੈ, ਕਾਂ ਬਿਰਤੀ ਹੈ, ਹਾਥੀ ਬਿਰਤੀ ਹੈ ਕਾਂ ਵਾਲੀ। ਸੋ ਕਈ ਜਨਮਾਂ 'ਚ ਅਸੀਂ ਕਈ ਲੱਛਣ ਕਰਦੇ ਹਾਂ। ਸਾਰੀ ਸਿੱਖਿਆ ਮੇਰੇ ਵਾਸਤੇ ਹੈ, ਗਿਆਨ ਥੋੜਾ ਜਿਹਾ ਬਹੁਤ ਹੈ। ਸੋ ਸਮੁੰਦਰ 'ਚੋਂ ਇੱਕ ਚਮਚਾ ਭਰ ਲਓ, ਕਿੰਨਾ ਕੁ ਗਿਆਨ? ਇੰਨਾ ਕੁ। ਅੱਛਾ, ਸੋ ਮੈਂ ਇੱਕ ਲੱਤ 'ਤੇ ਖੜਾ ਖੜ ਸਕਦਾ ਹਾਂ, ਬਿਨ ਲੱਤਾਂ ਤੋਂ ਡਿੱਗਾਂਗਾ। ਪਾਪੀ ਨੂੰ ਪਾਪ ਪਿਆਰਾ ਲੱਗਦਾ ਹੈ, ਅਪਰਾਧ ਦਾ ਬੀਜ ਹੈ ਪਾਪ। ਇਹ ਫਲ ਕਹਿੰਦਾ, ਮੈਂ ਜਿੰਨਾ ਰਸ ਲੈਣਾ ਸੀ ਲੈ ਲਿਆ, ਫਾਂਹ ਡਿੱਗਦਾ ਹੈ। ਸਾਡੀ ਜਿੰਨੀ ਉਮਰ ਵੱਧਦੀ ਹੈ, ਸੋ ਤ੍ਰਿਸ਼ਨਾ ਬੁਝ ਗਈ। ਇੱਕ ਭੁੱਖ ਹੈ, ਇੱਕ ਲੋੜ ਹੈ। ਅੱਛਾ, ਠੀਕ ਹੈ, ਲੋੜ ਮੁਤਾਬਕ ਇਹ ਸਾਡੇ ਬਜ਼ੁਰਗਾਂ ਨੇ, ਦਾਦੇ ਪੜਦਾਦੇ ਪਾਪਿਆਂ ਨੇ ਵਧੀਆ ਜੀਵਨ ਜੀ ਲਿਆ। ਗੁਰੂ ਸਾਹਿਬਾਨ ਉਦੋਂ ਆਪਣਾ ਵਧੀਆ ਇਹ ਗਾੜੀ ਪੰਥ, ਸੋ ਇਹ ਸਿਧਾਂਤ ਬਣਾਇਆ, ਸਾਨੂੰ ਸਿੱਖੀ ਬਖਸ਼ੀ। ਉਦੋਂ ਮੌਕੇ ਤੇ ਆਏ ਸੀ, ਰਾਜੇ ਕਹਿੰਦੇ ਕੋਈ ਘੋੜੇ ਤੇ ਨਹੀਂ ਚੜ੍ਹ ਸਕਦਾ, ਕੋਈ ਕਲਗੀ ਨਹੀਂ ਲਾ ਸਕਦਾ, ਕੋਈ ਨਗਾਰਾ ਨਹੀਂ ਵਜਾ ਸਕਦਾ, ਕੋਈ ਸ਼ਸਤਰ ਨਹੀਂ ਰੱਖ ਸਕਦਾ। ਗੁਰੂ ਸਾਹਿਬਾਨਾਂ ਨੇ ਇਹ ਨਵਾਂ ਪੰਥ ਚਲਾਇਆ, ਤੂੰ ਹੋਰ ਰਸਤੇ ਆਇਆ। ਸਾਰਿਆਂ ਨੂੰ ਪਰਮੇਸ਼ਰ ਨੇ ਆਜ਼ਾਦੀ ਦਿੱਤੀ ਹੈ। ਇੱਕ ਅਵਾਰਾ ਹੁੰਦਾ ਹੈ, ਅਵਾਰਾ ਪਾਣੀ, ਅਵਾਰਾ ਹਵਾ, ਸੋ ਬਰਬਾਦ ਕਰ ਦੇਗੀ। ਅਵਾਰਾ ਅੱਗ ਜੇ ਕਾਬੂ ਆਏਗੀ, ਸਾਡਾ ਭੋਜਨ 36 ਤਰ੍ਹਾਂ ਦਾ ਬਣਾਏਗੀ। ਸੂਰਜ ਸਾਰਿਆਂ 'ਚ ਆਇਆ ਹੋਇਆ, ਤਾਂ ਹੀ ਇਹ ਭੋਜਨ ਬਣਿਆ। ਸੋ ਆਪਣੇ ਆਪ ਨੂੰ ਸਮਝਣਾ ਪਏਗਾ, ਗੁਰਬਾਣੀ ਪੜ੍ਹਨੀ ਪਏਗੀ, ਸਰਵਣ ਕਰਨੀ ਪਏਗੀ, ਫਿਰ ਤੂੰ ਪਰੇਸ਼ਾਨ ਨਾ ਹੋਏਗਾ ਜੀ। ਖੋਜਣਾ ਪਏਗਾ ਜੀ, ਅੰਦਰੋਂ ਖੋਜਣਾ ਪਏਗਾ। ਜਿੱਥੇ ਲਿੱਦ ਹੈ ਉੱਥੇ ਘੋੜੇ ਹਨ, ਜਿੱਥੇ ਧੂੰਆਂ ਹੈ ਉੱਥੇ ਅੱਗ ਹੈ। ਸੋ ਜਿੱਥੇ ਬੱਚੇ ਹਨ ਉੱਥੇ ਬੱਚਿਆਂ ਦਾ ਮਾਤਾ ਪਿਤਾ, ਸਭ ਕੁਛ ਹੈ। ਅੱਖਾਂ ਨਾਲ ਸਾਨੂੰ ਸੰਸਾਰ ਦਿਸੇਗਾ। ਨਿਰੰਕਾਰ ਦੇ ਦਰਸ਼ਨ ਅੰਦਰਲੀਆਂ ਅੱਖਾਂ ਕਰਨਗੀਆਂ, ਅੰਦਰਲੇ ਕੰਨ ਕਰਨਗੇ। ਪੈਰਾਂ ਬਾਝੋਂ ਟੁਰਨਾ ਪਏਗਾ। ਅੱਛਾ, ਹਮੇਸ਼ਾ ਨਵੀਂ ਗੱਲ ਕਰਦਾ ਹਾਂ। ਸਾਰਾ 99 ਪੁਆਇੰਟ ਮਨ ਦਾ ਹੀ ਖੇਲ ਹੈ ਜੀ। ਇਹਦੇ 'ਚ ਹੀ ਤੀਰਥ ਹਨ, ਇਹਦੇ 'ਚ ਜਵਾਹਰ ਹਨ, ਇਹਦੇ 'ਚ ਹੀ ਮਾਣਿਕ ਹਨ ਜੀ। ਵੱਡਾ ਆਇਆ ਹੋਇਆ ਸੀ, ਅੰਦਰੋਂ ਬਾਹਰੋਂ ਦੋ ਤਰ੍ਹਾਂ ਦੇ ਹਾਂ ਜੀ। ਦੋ ਦੋ ਚੀਜ਼ਾਂ ਪਰਮੇਸ਼ਰ ਨੇ ਬਣਾਈਆਂ ਹਨ। ਸੋ ਪਰਮੇਸ਼ਰ ਵੀ ਦੋ ਹਨ। ਹਾਂ, ਇੱਕ ਉਹਨੇ ਮਾਇਆ ਪਾਤੀ, ਮਾਇਆ ਦੀ ਤੇ ਪਰਮੇਸ਼ਰ ਦੀ ਲੜਾਈ ਹੋ ਗਈ, ਝਗੜਾ ਹੋ ਗਿਆ। ਮਾਇਆ ਕਹਿੰਦੀ ਮੈਂ ਵੱਡੀ ਹਾਂ। ਸੋ ਪਰਮੇਸ਼ਰ ਕਹਿੰਦਾ ਮੈਂ ਆਵਾਂ, ਨਾ ਨਾ ਨਾ, ਤੂੰ ਨਾ ਆਈਂ। ਸੋ ਦਾਤਾ ਦਾਤ ਰੱਖੀ ਹੱਥ ਆਪਣੇ, ਤੂੰ ਕਹਿੰਦਾ ਦਾਤਾਂ ਦੇਈ ਜਾ। ਸੋ ਅਸੀਂ ਦਾਤਾਂ ਨੂੰ ਪਿਆਰ ਕਰਨ ਲੱਗ ਪਏ। ਜੋ ਖਜ਼ਾਨਾ ਸੀ ਨਹੀਂ, ਇਹ ਚਾਰ ਬੱਤੀਆਂ ਜਗਾ ਲਈਆਂ। ਇੱਕ ਲੋੜ ਹੈ, ਇੱਕ ਭੁੱਖ ਹੈ। ਭੁੱਖ ਵਧਾ ਲਈ ਅਸੀਂ ਜੀ। ਕੋਈ 500 ਰੋਜ਼ ਦਾ ਕਮਾਉਂਦਾ ਹੈ, ਕੋਈ 5000, ਕੋਈ 5 ਲੱਖ, ਕੋਈ 5 ਕਰੋੜ, ਕੋਈ 5 ਅਰਬ ਇੱਕ ਦਿਨ ਦੀ ਕਮਾਈ ਹੈ। ਸਾਰਿਆਂ ਦਾ ਇੱਕੋ ਹੀ ਕੁੱਤੇ ਝਾਕ ਹੈ, ਦੁੱਗਣੇ ਹੋ ਜਾਣ ਇੱਕ ਦਿਨ ਦੇ। ਨਹੀਂ। ਸੋ ਅਮੀਰ ਬੰਦਾ ਸਭ ਕੁਛ ਲੈ ਕੇ ਸਮਝੇਗਾ ਕੁਛ ਵੀ ਨਹੀਂ ਮਿਲਿਆ, ਸੁੱਖ ਸ਼ਾਂਤੀ, ਇਹ ਚੈਨ ਆਨੰਦ ਖੇੜਾ, ਪਰਮ ਸੁੱਖ ਆ ਗਿਆ? ਨਹੀਂ ਆ ਗਿਆ। ਬ੍ਰਹਮ ਨੂੰ ਸਮਝਣਾ ਪਏਗਾ। ਇੱਕ ਪੂਰਨ ਬ੍ਰਹਮ ਹੈ, ਇੱਕ ਪੂਰਨ ਸੁੱਖ ਹੈ, ਉਹ ਗੁਰੂ ਕੋਲ ਹੈ। ਸੋ ਦੁੱਖਾਂ ਦਾ ਇਲਾਜ ਕਰਨਾ ਪਏਗਾ, ਫਿਰ ਸੁੱਖ ਆਪਣੇ ਆਪ ਆਉਣਗੇ। ਸੋ ਪਹਿਲੋਂ ਮਾਇਆ ਆਈ, ਗੇਟ ਖੜਕਾਇਆ, ਪਰਮੇਸ਼ਰ ਆਇਆ। ਸੋ ਕਹਿੰਦੇ, ਕੌਣ ਹੈ ਤੂੰ? ਕਹਿੰਦਾ, ਮੈਂ ਪਰਮੇਸ਼ਰ ਹਾਂ ਜੋ ਸਾਰਿਆਂ ਨੂੰ ਚਲਾਉਣ ਵਾਲਾ ਹਾਂ। ਸੋ ਆਓ, ਆਂਦੇ, ਆਓ ਜੀ ਆਓ। ਬਿਠਾ ਲਿਆ। ਕਹਿੰਦੇ, ਕੁਛ ਛਕਣਾ ਹੈ? ਆਂਦੇ, ਨਹੀਂ ਜੀ। ਮਗਰੋਂ ਮਾਇਆ ਆ ਗਈ, ਗੇਟ ਖੜਕਾਇਆ, ਆਂਦੇ, ਕੌਣ ਹੈ? ਮਾਇਆ ਕਹਿੰਦੀ, ਮੈਂ ਮਾਇਆ ਹਾਂ, ਸਾਰੇ ਸੰਸਾਰ ਨੂੰ ਚਲਾਉਣ ਵਾਲੀ। ਆਂਦੇ, ਆਓ ਜੀ, ਜਲ ਪਾਣੀ ਛਕਣਾ? ਆਂਦੇ, ਹਾਂ। ਆਂਦਾ, ਕੋਈ ਪਿਆਰ ਨਾਲ ਛਕਾਏਗਾ, ਮੈਂ ਛਕ ਲਾਂਗੀ। ਮਾਇਆ ਕਹਿੰਦੀ, ਆਂਦੀ, ਇੱਕ ਸ਼ਰਤ ਹੈ, ਮੈਂ ਆਪਣੇ ਗਲਾਸ 'ਚ ਹੀ, ਮਾਇਆ ਕਹਿੰਦੀ, ਮੈਂ ਆਪਣੇ ਗਲਾਸ 'ਚ ਹੀ ਜਲ ਛਕਾਂਗੀ। ਸੋ ਸੋਨੇ ਦਾ ਗਲਾਸ ਕੱਢਿਆ ਮਾਇਆ ਨੇ, ਸੋ ਜਲ ਛਕ ਲਿਆ। ਕਹਿੰਦੇ, ਇਹ ਗਲਾਸ ਤੁਹਾਡਾ ਹੈ, ਮੇਰਾ ਅਸੂਲ ਹੈ, ਜਿਸ ਘਰੋਂ ਛਕਣਾ ਹੈ ਉਹਨੂੰ ਹੀ ਇਹ ਬਰਤਨ ਦੇ ਦੇਣਾ ਹੈ। ਕਹਿੰਦੇ, ਲੰਗਰ ਛਕੋਗੇ ਜੀ? ਹਾਂ, ਆਂਦੇ, ਲੰਗਰ ਛਕਾਂਗੇ। ਕਹਿੰਦੇ, ਆ ਮੇਰੇ ਭੇਸ 'ਚ ਅੱਗੇ ਕੌਣ ਹੈ? ਕਹਿੰਦੇ, ਪਰਮੇਸ਼ਰ ਹੈ, ਸਾਰੇ ਸੰਸਾਰ ਨੂੰ ਚਲਾਉਣ ਵਾਲਾ ਹੈ। ਕਹਿੰਦਾ, ਇੱਕ ਸ਼ਰਤ ਹੈ, ਇਹਨੂੰ ਬਾਹਰ ਕੱਢੋ, ਫਿਰ ਮੈਂ ਲੰਗਰ ਛਕਾਂਗਾ। ਜੇ ਤੇ ਇਹਨਾਂ ਲੰਗਰ ਛਕਣਾ ਠੀਕ ਹੈ ਮੇਰੇ ਨਾਲ, ਨਹੀਂ ਤੇ ਇਹਨਾਂ ਨੂੰ ਬਾਹਰ। ਕਹਿੰਦੇ, ਭਗਤ ਜੀ, ਤੁਸੀਂ ਲੰਗਰ ਛਕਣਾ ਹੈ? ਪਰਮੇਸ਼ਰ ਨੂੰ ਕਹਿੰਦੇ, ਆਂਦੇ, ਨਾ, ਮੈਂ ਇੱਕ ਰਸ ਚੱਲ ਰਿਹਾ ਹਾਂ, ਮੈਂ ਸਿਸਟਰ ਰੂਪ ਹਾਂ, ਮੈਂ ਕਾਨੂੰਨ ਰੂਪ ਹਾਂ, ਮੈਂ ਇੱਕ ਲੱਤ ਤੇ ਖੜਾ ਖੜ ਸਕਦਾ, ਬਿਨ ਲੱਤਾਂ ਤੋਂ ਡਿੱਗਾਂਗਾ। ਸੋ ਪਰਮੇਸ਼ਰ ਨੂੰ ਬਾਹਰ ਕੱਢਤਾ ਸਿਰਫ ਸੋਨਾ ਲੈਣ ਕਰਕੇ। ਅਸੀਂ ਸੋਨਾ ਹੀ ਸੀ। ਕਹਿੰਦੇ, ਸੋਨੇ ਨੂੰ ਸੋਨਾ ਬਣਾਵਾਂਗੇ। ਨਹੀਂ, ਆਜੋ, ਆਜੋ, ਸਾਡੇ ਕੋਲ ਆਜੋ, ਲੁਟੇਰੇ ਬੈਠੇ ਹਨ, ਇਹ ਤਸਕਰਾਂ ਨੇ ਧਰਤੀ ਤੇ ਕਬਜ਼ਾ ਕੀਤਾ ਹੈ। ਸਾਰੀ ਸਿੱਖਿਆ ਮੇਰੇ ਵਾਸਤੇ ਹੈ ਜੀ, ਮੈਂ ਸੁਧਰ ਗਿਆ, ਦੁਨੀਆ ਸੁਧਰ ਗਈ ਜੀ। ਬਾਹਰੋਂ ਘਰ ਨੂੰ ਆਉਣਾ ਪਏਗਾ। ਜੋ ਭੀਤਰ ਹੈ ਉਹ ਬਾਹਰ ਹੈ, ਜੋ ਬਾਹਰ ਹੈ ਉਹ ਭੀਤਰ ਹੈ। ਸੋ ਬਾਹਰ ਗੱਡੀ ਹੈ, ਅੰਦਰ ਭੀਤਰ ਹੈ। ਹਾਂ, ਤੂੰ ਮਿਹਨਤ ਕਰ। ਇਹ ਜਾਨਵਰ ਪਸ਼ੂ ਕੀ ਕਰ ਸਕਦੇ ਸੀ? ਕੋਈ ਨਾ ਕੁਛ ਨਾ ਕੁਛ ਕੋਈ ਬਣਾ ਰਿਹਾ ਹੈ। ਗੱਡੀ ਤੇਰੇ ਅੰਦਰੋਂ ਪ੍ਰਗਟ ਹੋ ਜਾਏਗੀ। ਪਤਨੀ ਅੰਦਰ ਹੈ? ਹਾਂ। ਤੂੰ ਜੇ 1.5-2 ਕੁਆਂਟਲ ਦਾ ਹੈ, ਨਹੀਂ ਕਿਸੇ ਨੇ ਪਤਨੀ ਦੇਣੀ। ਜੇ ਤੂੰ ਐਡਾ ਹਾਥੀ ਜਿੱਡਾ, ਗੈਂਡੇ ਜਿੱਡਾ, ਨਹੀਂ। ਤੰਦਰੁਸਤੀ ਵੀ ਅੰਦਰੋਂ ਮਿਲੇਗੀ। ਸਾਰੇ ਖਜ਼ਾਨੇ ਅੰਦਰ ਹਨ ਜੀ। ਆ ਜੋ ਗੂਗਲ ਹੈ, ਇਹ ਮਨ ਤੋਂ ਹੀ ਬਣਾਇਆ ਹੋਇਆ ਹੈ। ਸਾਰੇ ਸੰਸਾਰ 'ਚ ਕੀ ਹੋ ਰਿਹਾ, ਇਹ ਦੱਸ ਰਿਹਾ ਹੈ। ਮਨ ਦੀ ਤਾਕਤ ਬਹੁਤ ਹੈ ਜੀ। ਇਉਂ ਕਹੈ ਨਾਨਕ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ ਜੀ।
ਸੋ ਮਨ 'ਚ ਹੀ ਹਨ ਭੰਡਾਰੇ ਜੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਾਰੇ ਸੰਸਾਰ 'ਚ ਸੰਵਿਧਾਨ ਲਾਗੂ ਹੋਏਗਾ। ਧੰਨ ਹਨ ਬਾਪੂ ਧਰਮ ਸਿੰਘ, ਨਿਹੰਗ ਸਿੰਘ, ਜੋ ਸੱਚ ਖੋਜ ਅਕੈਡਮੀ ਦੇ ਜਥੇਦਾਰ ਹਨ। ਠੀਕ ਹੈ, ਜੇ ਚਲਾਣਾ ਵੀ ਕਰ ਗਏ ਹਨ, ਉਹ ਆਪਣੇ ਹਮੇਸ਼ਾ ਅਮਰ ਹਨ, ਸਾਡੇ ਲਈ ਇਤਿਹਾਸ ਛੱਡ ਗਏ ਹਨ। ਸੋ ਜੰਗ ਕਰਨੀ ਪਏਗੀ, ਹਰ ਰੋਜ਼ ਕਰਨੀ ਪਏਗੀ। ਸੋ ਆਪਣੇ ਨਾਲ ਹੀ ਜੰਗ ਕਰਨੀ ਪਏਗੀ, ਅੰਦਰੋਂ ਹੀ ਸਭ ਕੁਛ ਭੰਡਾਰੇ ਨਿਕਲਣਗੇ ਜੀ। ਸੂਰਾ ਬਣਨਾ ਪਏਗਾ ਜੀ, ਵਿਕਾਰਾਂ ਨੂੰ ਕਾਬੂ ਕਰਨਾ ਪਏਗਾ ਜੀ। ਕਾਮ ਕੀ ਹੈ? ਕਾਮ ਤੇ ਇਹ ਤੇ ਕੁਦਰਤੀ ਹੈ, ਜੋ ਅਸੀਂ ਕਾਮ ਸੈਕਸ ਕਹਿੰਦੇ ਹਾਂ, ਕਾਮ ਹੈ, ਕਾਮਨਾਵਾਂ ਸਾਡੀਆਂ ਇੱਛਾ। ਠੀਕ ਹੈ, ਉੱਪਰੋਂ ਸਿਰ ਤੋਂ ਇੱਛਾ ਦਾ ਤੇਲ ਡਿੱਗੇਗਾ ਨਹੀਂ, ਫਿਰ ਤੇਰੀ ਅੱਗ ਨਹੀਂ ਬੁਝਣੀ, ਤ੍ਰਿਸ਼ਨਾ ਨਹੀਂ ਬੁਝਣੀ। ਪਿਛਲਾ ਬਾਲਣ ਸੜ ਕੇ ਬੁਝੇਗੀ, ਉੱਪਰੋਂ ਤੇਲ ਨਾ ਪਾ। ਸੋ ਤੇਰੇ ਅੰਦਰ ਅੱਗ ਤ੍ਰਿਸ਼ਨਾ ਦੀ ਹੈ, ਤ੍ਰਿਸ਼ਨਾ ਵਿਰਲੇ ਕੀ ਹੀ ਬੂਝੀ ਹੈ ਜੀ। ਦੀਵਾ ਬਲੇ ਅੰਧੇਰਾ ਜਾਏ, ਵੇਦ ਪਾਠ ਮਤ ਪਾਪਾਂ ਖਾਏ। ਸੋ ਇਹ ਗਿਆਨ ਦਾ ਦੀਵਾ ਬਾਲਣਾ ਪਏਗਾ, ਫਿਰ ਧਿਆਨ ਨਾਲ ਵੇਖਣਾ ਪਏਗਾ, ਫਿਰ ਇਹ ਬ੍ਰਹਮ, ਪੂਰਨ ਬ੍ਰਹਮ ਆਏਗਾ ਜੀ, ਵਿਰਲੇ ਨੂੰ ਆਏਗਾ ਜੀ। ਤੂੰ ਮਨ ਨਾਲ ਟੁਰ, ਸਾਰਾ ਖੇਲ ਮਨ ਹੈ, ਮਨ ਦਾ ਹੈ। ਮਨ ਦੇ ਰੋਗ ਹੋਰ ਹਨ, ਤਨ ਦੇ ਰੋਗ ਹੋਰ ਹਨ, ਨਾਲੇ ਖੁਰਾਕ ਹੋਰ ਹੈ, ਮਨ ਦੀ ਖੁਰਾਕ ਹੋਰ ਹੈ ਜੀ। ਮਨ ਦੀ ਖੁਰਾਕ ਗਿਆਨ ਹੈ ਜੀ। ਜਪ ਕਰਨਾ, ਜਾਪ ਕਰਨਾ, ਧਿਆਨ ਕਰਨਾ, ਗਿਆਨ ਲੈਣਾ, ਉਦੋਂ ਅੱਗੇ ਹੈ ਬਹੁਤ ਰਸਤਾ। ਸੋ ਬ੍ਰਹਮ ਦੀ ਵਿਚਾਰ ਕਰਨੀ ਪਏਗੀ, ਉਹ ਬ੍ਰਹਮ ਗਿਆਨੀ ਹੈ। ਪੰਡਤ ਕੌਣ ਹੈ? ਜੋ ਪੰਡਾ ਬੁੱਧੀ ਰੱਖਦਾ ਹੈ। ਪੰਡਤ ਨੇ ਸਾਰੇ ਪੁਆੜੇ ਪਾਏ ਹਨ, ਇਹ ਰਸਤਾ ਪਾੜ ਦਿੱਤਾ ਹੈ ਉਹਨੇ। ਸੋ ਬ੍ਰਾਹਮਣ ਕੌਣ ਹੈ? ਜੋ ਬ੍ਰਹਮ ਦੀ ਵਿਚਾਰ ਕਰੇਗਾ, ਬ੍ਰਾਹਮਣ ਬਣਨਾ ਪਏਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇ ਫਤਿਹ। ਦਾਸ ਤੋਂ ਬਹੁਤ ਹੀ ਗਲਤੀ ਹੋ ਰਹੀ ਹੈ, ਮੂਰਖ ਜਿਹਾ ਦਾਸ ਹੈ, ਸੰਗਤ ਔਰ ਗੁਰੂ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ। 9417437746।